ਪੂਛਾਂ ਚੱਕ ਲਈਆਂ, ਕਿੱਲਾ ਵੇਚਣ ਨੂੰ ਫਿਰਦਾ, ਕੋਈ ਵਿਆਜੂ ਚੱਕੀ ਫਿਰਦਾ ਪੈਸੇ, ਮੈਂ ਸਰਪੰਚ ਬਣਨਾ, ਕੋਈ 2 ਕਰੋੜ ਦੀ ਬੋਲੀ, ਕੋਈ 50 ਲੱਖ ਦੀ ਬੋਲੀ, ਕਿੱਧਰ ਨੂੰ ਹੋ ਤੁਰੇ ਹੋਏ? ਜਵਾਨੀ ਤੁਹਾਡੀ ਚਿੱਟੇ ਨਾਲ ਮਾਰਤੀ, ਮੁੰਡੇ ਤੁਹਾਡੇ ਕੁੜੀਆਂ ਬਾਹਰ ਨੂੰ ਭੱਜ ਗਏ, ਆਹ ਜ਼ਹਿਰਾਂ ਪਾ ਕੇ ਪਾਣੀ ਤੁਹਾਨੂੰ ਇਹ ਮਾਰੀ ਜਾਂਦੇ ਐ, ਜ਼ਮੀਨਾਂ ਤੁਹਾਡੀਆਂ ਖੋਹਣ ਨੂੰ ਫਿਰਦੇ ਐ, ਮਜ਼ਦੂਰ ਤੁਹਾਡੇ ਮਾਰ ਤੇ ਕੁੱਟ ਕੇ ਡਾਂਗਾਂ ਮਾਰੀ ਜਾਂਦੇ ਐ, ਤੁਸੀਂ ਉਹੀ ਕੱਛਾਂ ਵਜਾਈ ਝੋਲੀ ਚੁੱਕੀ ਫਿਰਦੇ ਹੋ, ਤਲੀਆਂ ਚੜ੍ਹਦੇ ਫਿਰਦੇ ਹੋ, ਮੈਂ ਸਰਪੰਚ, ਮੈਂ ਕਾਹਦੀ ਸਰਪੰਚੀ ਐ? ਇਹ ਲੜਾਈ ਐ ਕੋਈ ਲੜਨ ਵਾਲੀ? ਪਛਤਾਓਗੇ, ਚੇਤੇ ਕਰਕੇ ਰੋਇਆ ਕਰੋ ਸਾਡੇ ਵੱਲ ਨੂੰ, ਚੇਤੇ ਕਰਕੇ ਵੀ ਬੰਦੇ ਸਹੀ ਪਿੱਟਦੇ ਸੀ ਓਏ, ਉੱਠ ਖੜਦੇ। ਵਜਾਉਣ ਲਾ ਕੇ ਕੱਛਾਂ, ਚੱਕਣਗੇ ਕੌਲਾ ਉਹਦੇ ਘਰੇ, ਲਿਆ ਫਿਰ ਦੇ ਹੀ ਬੋਤਲ ਉਹਦੇ ਘਰੇ, ਲਿਆ ਫਿਰ ਤੂੰ ਹੁਣ ਕੀ ਦਿੰਦਾ? ਹੱਦ ਹੋ ਗਈ ਹੈ। ਘਰਾਂ 'ਚ ਬੈਠੇ ਮਰੋਗੇ, ਤੁਹਾਡੇ ਜਵਾਕ ਮਰਨਗੇ। ਮੈਂ ਬਦਦੁਆ ਨਹੀਂ ਦੇ ਰਿਹਾ। ਸਾਲ ਸਾਲ ਦੇ ਜਵਾਕ ਜਿਹਦੇ ਚੱਕ ਕੇ ਹਸਪਤਾਲਾਂ 'ਚ ਗਏ ਨਾ, ਉਹਦੇ ਮੈਨੂੰ ਯਾਦ ਕਰੋਗੇ ਬੰਦਾ ਸਹੀ ਪਿੱਟਦਾ ਸੀ। ਉਹ ਕਿਹੜਾ ਬੰਦਾ ਉਹ ਪੰਜਾਬ ਦਾ ਤੰਦਰੁਸਤ ਆ? ਹਰ ਬੰਦੇ ਨੂੰ ਬਿਮਾਰੀ ਚੁੰਬੜ ਗਈ। ਕਿ ਰਿਪੋਰਟਾਂ ਨੇ 10 ਸਾਲ ਦੀਆਂ, ਪਰ ਇਹ ਸਰਕਾਰਾਂ ਨੇ ਦੱਬ ਲਈਆਂ, ਚਾਹੇ ਉਹ ਸਰਕਾਰ ਆਈ ਬਾਦਲਾਂ ਦੀ, ਚਾਹੇ ਕਾਂਗਰਸ ਦੀ ਆਈ, ਚਾਹੇ ਉਹਨਾਂ ਬੌਕਰ ਵਾਲਿਆਂ ਦੀ ਆਈ, ਇਹਨਾਂ ਨੇ ਰਿਪੋਰਟਾਂ ਜਾਣ ਕੇ ਦੱਬੀਆਂ ਵੀ ਲੋਕਾਂ 'ਚ ਰੌਲਾ ਪੈ ਜਾਊਗਾ, ਲੋਕ ਭੜਕ ਜਾਣਗੇ ਵੀ ਆਹ ਯੂਰੇਨੀਅਮ ਕਿਵੇਂ ਆ ਗਿਆ ਪਾਣੀ 'ਚ। ਸਾਰਾ ਦੱਖਣੀ ਮਾਲਵਾ ਕੈਂਸਰ ਨਾਲ, ਕਾਲੇ ਪੀਲੀਏ ਨਾਲ, ਸ਼ੂਗਰ ਨਾਲ ਜਵਾਕ ਮਰ ਗਏ ਸਾਲ ਸਾਲ ਦੇ ਯਾਰ। ਆਹ ਡੀਐਮਸੀ ਭਰਿਆ ਪਿਆ ਕੈਂਸਰ ਨਾਲ, ਸਾਲ ਸਾਲ ਦੇ ਜਵਾਕ ਮਰੀ ਜਾਂਦੇ ਆ। ਸਾਰਾ ਰਾਜਸਥਾਨ ਤੱਕ ਦੇ ਲੋਕ ਮਰੀ ਜਾਂਦੇ ਆ। ਮੈਂ ਪਿੰਡਾਂ 'ਚ ਗਿਆ ਬਾਈ। ਅਸੀਂ 1 ਤਰੀਕ ਨੂੰ ਇਹ ਐਲਾਨ ਕੀਤਾ ਸੀ ਕਿ ਅਸੀਂ ਇੱਥੇ ਪੱਕੇ ਮੋਰਚੇ ਲਾਵਾਂਗੇ, ਅਸੀਂ ਬੈਠਾਂਗੇ। ਉਹਦੇ ਪਿੱਛੇ ਕਈ ਕਾਰਨ ਸਾਹਮਣੇ ਆ ਗਏ। ਇੱਕ ਤਾਂ ਸਭ ਤੋਂ ਵੱਡਾ ਕਾਰਨ ਵੋਟਾਂ ਆ ਗਈਆਂ। ਜਿੱਦੇ ਅਸੀਂ 1 ਤਰੀਕ ਦਾ ਐਲਾਨ ਕੀਤਾ ਸੀ, ਉਸ ਤੋਂ ਅਗਲੇ ਦਿਨ ਵੋਟਾਂ ਦਾ ਐਲਾਨ ਹੋ ਗਿਆ ਵੀ 15 ਤਰੀਕ ਨੂੰ ਵੋਟਾਂ ਨੇ। ਸਾਰੇ ਲੋਕ ਵੋਟਾਂ 'ਚ ਉਲਝ ਗਏ, ਕੋਈ ਕਾਗਜ਼ ਭਰਦਾ ਫਿਰਦਾ ਹੈ। ਇੱਥੇ ਬੌਕਰ ਵਾਲੇ ਕਹਿੰਦੇ ਸੀਗੇ, ਸਤੌਜ ਵਾਲੇ ਜੀ ਕਹਿੰਦੇ ਹੁੰਦੇ ਸੀਗੇ ਜੀ ਇਹ ਤਾਂ ਡੈਮੋਕ੍ਰੇਸੀ ਦਾ ਘਾਣ ਹੋ ਜਾਂਦਾ ਜੀ, ਮੋਦੀ ਜ਼ਮਾਨਬੰਦੀ ਕਰ ਰਿਹਾ ਜੀ, ਮੋਦੀ ਧੱਕਾ ਕਰ ਰਿਹਾ ਜੀ, ਸਾਰਿਆਂ ਨੂੰ ਪਾਰਦਰਸ਼ਤਾ ਦੇ ਨਾਲ ਅਸੀਂ ਚੋਣਾਂ ਲੜਨ ਦਾ ਹੱਕ ਹੋਊਗਾ। ਉਹ ਇਹਨਾਂ ਨੂੰ NOC ਨਹੀਂ ਮਿਲ ਰਹੀ ਕਿਸੇ ਨੂੰ, ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ ਕਿਸੇ ਨੂੰ, ਲੋਕ ਸੜਕਾਂ ਤੇ ਬੈਠੇ ਆ, ਲੋਕ ਉਲਝ ਗਏ ਵੋਟਾਂ 'ਚ। ਦੂਜਾ ਆ ਗਿਆ ਝੋਨੇ ਦਾ ਸੀਜ਼ਨ, ਵਾਢੀ ਆ ਗਈ, 15-20 ਦਿਨ ਖੜਕ ਜਾਣੀਆਂ, ਕੰਬਾਈਨਾਂ ਸ਼ੁਰੂ ਹੋ ਜਾਣੀਆਂ ਨੇ। ਤੀਜੀ ਗੱਲ ਜਿਹੜੀ ਮਹੱਤਵਪੂਰਨ ਇਹ ਆ, NGT ਵੱਲੋਂ, ਪੰਜਾਬ ਬੋਰਡ ਵੱਲੋਂ, ਸੈਂਟਰ ਪ੍ਰਦੂਸ਼ਣ ਬੋਰਡ ਵੱਲੋਂ ਬਕਾਇਦਾ ਤੌਰ ਤੇ ਹੁਕਮ ਹੋ ਗਏ ਕਿ ਤੁਸੀਂ ਇਹ ਜ਼ਹਿਰਾਂ ਬੰਦ ਕਰ ਦਿਓ। ਇਹਨਾਂ ਨੇ ਇਹ ਜ਼ਹਿਰਾਂ ਬਕਾਇਦਾ ਤੌਰ ਦੇ ਉੱਤੇ ਬੰਦ ਕਰਨੀਆਂ ਸੀਗੀਆਂ। ਅੱਜ ਤੋਂ 8 ਦਿਨ ਪਹਿਲਾਂ ਆਰਡਰ ਹੋਇਆ ਬਕਾਇਦਾ ਤੌਰ ਤੇ ਪ੍ਰਦੂਸ਼ਣ ਬੋਰਡ ਨੇ ਜਿੰਨੀਆਂ ਡਾਈਂਗਾਂ ਉਹਨਾਂ ਨੂੰ ਇਹ ਆਪਣਾ ਹੁਕਮ ਕੱਢਤਾ ਵੀ ਤੁਸੀਂ ਇਹ ਸਾਰਾ ਜ਼ਹਿਰ ਪੈਣਾ ਬੰਦ ਕਰੋ। ਨਹੀਂ ਹੋਇਆ, ਨਹੀਂ ਹੋਇਆ ਨਾ। ਅਸੀਂ ਇਹੀ ਦੇਖਦੇ ਹਾਂ ਵੀ ਕੀ ਸਰਕਾਰ ਬੰਦ ਕਰਦੀ ਹੈ ਕਿ 3 ਤਰੀਕ ਨੂੰ, 3 ਦਸੰਬਰ ਨੂੰ ਲੋਕ ਉੱਠ ਕੇ ਬੰਦ ਕਰਨ। ਦੇਖੋ ਭਾਈ ਸਾਹਿਬ, ਜੇ ਅਸੀਂ ਅੱਜ ਇੱਥੇ ਕੋਈ ਹਾਈ ਵੋਲਟ ਡਰਾਮਾ ਕਰਨਾ ਹੁੰਦਾ, ਇੱਥੇ ਆ ਕੇ ਬਹਿੰਦੇ, ਸੜਕ ਤੇ ਬਹਿ ਜਾਂਦੇ, ਪੁਲਿਸ ਫੜ ਕੇ ਲੈ ਜਾਂਦੀ, ਪਰਚਾ ਦੇ ਦਿੰਦੀ, ਨਾ ਦਿੰਦੀ, ਛੱਡ ਦਿੰਦੀ, ਅੰਦਰ ਭੇਜ ਦਿੰਦੀ। ਅਸੀਂ ਕਹਿਣਾ ਸੀ ਆਪਣਾ ਕੰਮ ਪੂਰਾ ਕਰਤਾ ਜੀ। ਅਸੀਂ ਉਹ ਨਹੀਂ ਚਾਹੁੰਦੇ, ਅਸੀਂ ਲਾਲਾ ਲਾਲਾ ਨਹੀਂ ਚਾਹੁੰਦੇ। ਅਸੀਂ ਬਿਨਾਂ ਗੱਲ ਤੋਂ ਇਹ ਵਿਵਾਦ ਖੜਾ ਕਰਕੇ 2 ਦਿਨ ਦੀ ਬੱਲੇ ਬੱਲੇ ਨਹੀਂ ਚਾਹੁੰਦੇ। ਅਸੀਂ ਇਹਦਾ ਪੱਕਾ ਹੱਲ ਚਾਹੁੰਦੇ ਹਾਂ।
ਇਹ ਮਾਮੂਲੀ ਗੱਲ ਨਹੀਂ ਆ। ਸਾਰਾ ਦੱਖਣੀ ਮਾਲਵਾ ਕੈਂਸਰ ਨਾਲ, ਕਾਲੇ ਪੀਲੀਏ ਨਾਲ, ਸ਼ੂਗਰ ਨਾਲ ਜਵਾਕ ਮਰ ਗਏ ਸਾਲ ਸਾਲ ਦੇ ਯਾਰ। ਆਹ DMC ਭਰਿਆ ਪਿਆ ਕੈਂਸਰ ਨਾਲ, ਸਾਲ ਸਾਲ ਦੇ ਜਵਾਕ ਮਰੀ ਜਾਂਦੇ ਆ। ਸਾਰਾ ਰਾਜਸਥਾਨ ਤੱਕ ਦੇ ਲੋਕ ਮਰੀ ਜਾਂਦੇ ਆ। ਮੈਂ ਪਿੰਡਾਂ 'ਚ ਗਿਆ ਬਾਈ, ਖੁਦ ਭਗਵੰਤ ਮਾਨ ਮੰਨਦਾ ਵਿਧਾਨ ਸਭਾ 'ਚ ਖੜ੍ਹ ਕੇ ਕਿ ਲੋਕ ਵੀਲਚੇਅਰਾਂ ਤੇ ਆ ਗਏ, ਲੋਕ ਮਰ ਰਹੇ ਆ, ਪਾਣੀ ਜ਼ਹਿਰ ਬਣ ਗਿਆ, ਤੇ ਬੰਦ ਕੌਣ ਕਰੂਗਾ? ਇਸ ਲਈ ਅਸੀਂ ਚਾਹੁੰਦੇ ਹਾਂ ਵੀ ਇਕੱਲਾ ਬੁੱਢਾ ਦਰਿਆ ਨਹੀਂ, ਇਕੱਲਾ ਸਤਲੁਜ ਨਹੀਂ, ਕਾਲੀ ਬੇਈ, ਚਿੱਟੀ ਬੇਈ, ਰਾਵੀ, ਬਿਆਸ ਹੋਵੇ, ਧਰਤੀ ਹੇਠਾਂ ਹੋਵੇ, ਅਸੀਂ ਪਾਣੀ ਨਹੀਂ ਪੈਣ ਦੇਣਾ। ਅਸੀਂ ਯੂਰੇਨੀਅਮ ਜਿਹੜਾ ਆ ਚੁੱਕਿਆ, ਰਿਪੋਰਟਾਂ ਨੇ 10 ਸਾਲ ਦੀਆਂ, ਪਰ ਇਹ ਸਰਕਾਰਾਂ ਨੇ ਦੱਬ ਲਈਆਂ। ਚਾਹੇ ਉਹ ਸਰਕਾਰ ਆਈ ਬਾਦਲਾਂ ਦੀ, ਚਾਹੇ ਕਾਂਗਰਸ ਦੀ ਆਈ, ਚਾਹੇ ਉਹਨਾਂ ਬੌਕਰ ਵਾਲਿਆਂ ਦੀ ਆਈ, ਇਹਨਾਂ ਨੇ ਰਿਪੋਰਟਾਂ ਜਾਣ ਕੇ ਦੱਬੀਆਂ ਵੀ ਲੋਕਾਂ 'ਚ ਰੌਲਾ ਪੈ ਜਾਊਗਾ, ਲੋਕ ਭੜਕ ਜਾਣਗੇ ਵੀ ਆਹ ਯੂਰੇਨੀਅਮ ਕਿਵੇਂ ਆ ਗਿਆ ਪਾਣੀ 'ਚ। ਤੁਹਾਡੇ ਧਰਤੀ ਹੇਠਾਂ ਵੀ ਯੂਰੇਨੀਅਮ ਆ, ਦਰਿਆਵਾਂ 'ਚ ਵੀ ਯੂਰੇਨੀਅਮ ਆ, ਉਹਦੀ ਬਚੋਗੇ ਕਿੱਥੋਂ? ਪੂਛਾਂ ਚੱਕ ਲਈਆਂ, ਕਿੱਲਾ ਵੇਚਣ ਨੂੰ ਫਿਰਦਾ, ਕੋਈ ਵਿਆਜੂ ਚੱਕੀ ਫਿਰਦਾ ਪੈਸੇ, ਮੈਂ ਸਰਪੰਚ ਬਣਨਾ, ਕੋਈ 2 ਕਰੋੜ ਦੀ ਬੋਲੀ, ਕੋਈ 50 ਲੱਖ ਦੀ ਬੋਲੀ, ਕਿੱਧਰ ਨੂੰ ਹੋ ਤੁਰੇ ਹੋਏ? ਜਵਾਨੀ ਤੁਹਾਡੀ ਚਿੱਟੇ ਨਾਲ ਮਾਰਤੀ, ਮੁੰਡੇ ਤੁਹਾਡੇ ਕੁੜੀਆਂ ਬਾਹਰ ਨੂੰ ਭੱਜ ਗਏ। ਆਹ ਜ਼ਹਿਰਾਂ ਪਾ ਕੇ ਪਾਣੀ ਤੁਹਾਨੂੰ ਇਹ ਮਾਰੀ ਜਾਂਦੇ ਆ, ਜ਼ਮੀਨਾਂ ਤੁਹਾਡੀਆਂ ਖੋਹਣ ਨੂੰ ਫਿਰਦੇ ਆ, ਮਜ਼ਦੂਰ ਤੁਹਾਡੇ ਮਾਰ ਤੇ ਕੁੱਟ ਕੇ ਡਾਂਗਾਂ ਮਾਰੀ ਜਾਂਦੇ ਆ। ਤੁਸੀਂ ਉਹੀ ਕੱਛਾਂ ਵਜਾਈ ਝੋਲੀ ਚੁੱਕੀ ਫਿਰਦੇ ਹੋ, ਤਲੀਆਂ ਚੱਟਦੇ ਫਿਰਦੇ ਹੋ। ਮੈਂ ਸਰਪੰਚ, ਮੈਂ ਕਾਹਦੀ ਸਰਪੰਚੀ ਐ? ਇਹ ਲੜਾਈ ਹੈ ਕੋਈ ਲੜਨ ਵਾਲੀ? ਲੜਨ ਵਾਲੀ ਆਹ ਲੜਾਈ, ਇੱਧਰ ਨੂੰ ਮੂੰਹ ਕਰੋ ਜਿੱਧਰ ਨੂੰ ਲੜਨਾ। ਜਿਹੜਾ ਬੰਦਾ ਬਾਈ ਸਿੰਘ ਅੱਜ ਇਹ ਗੱਲ ਕਹਿੰਦਾ, ਮੈਂ ਕੀ ਲੈਣਾ, ਕਬੀਲਦਾਰ ਬੰਦੇ ਆ, ਜਵਾਕ ਪਾਲਦੇ ਆ, ਲੱਖੇ ਕਹਿੰਦਾ ਮਰਨਾ ਉੱਥੇ, ਲੱਖੇ ਕਹਿੰਦਾ ਪਰਚੇ ਪਾਉਣੇ, ਜੇਲ੍ਹ ਜਾਣਾ, ਤੁਸੀਂ ਬਚ ਜਾਓਗੇ? ਤਾਂ ਅਸੀਂ ਤਾਂ ਮਰ ਜਾਂਗੇ, ਜੇਲ੍ਹ ਵਗ ਜਾਂਗੇ। ਘਰਾਂ 'ਚ ਬੈਠੇ ਮਰੋਗੇ, ਤੁਹਾਡੇ ਜਵਾਕ ਮਰਨਗੇ। ਮੈਂ ਬਦਦੁਆ ਨਹੀਂ ਦੇ ਰਿਹਾ, ਪ੍ਰਮਾਤਮਾ ਕਰੇ, ਰੱਬ ਕਰੇ, ਹਰ ਬੰਦੇ ਨੂੰ ਲੰਮੀਆਂ ਉਮਰਾਂ ਬਖਸ਼ੇ ਪ੍ਰਮਾਤਮਾ, ਤੰਦਰੁਸਤੀ ਬਖਸ਼ੇ ਪ੍ਰਮਾਤਮਾ। ਪਰ ਜਿਹੜਾ ਪਾਣੀ, ਜਿਹੜੀਆਂ ਜ਼ਹਿਰਾਂ, 9 ਕਰੋੜ ਲੀਟਰ 90 MLD ਪਾਣੀ, ਜਿਹੜੀ 300 ਯੂਨਿਟ ਆ, ਜਿਹੜੀ ਇੱਕ ਦਿਨ ਦੇ ਵਿੱਚ ਬੁੱਢੇ ਦਰਿਆ ਸਿੱਟ ਦਿੰਦੀ ਹੈ ਜ਼ਹਿਰ। ਪਹਿਲਾਂ 9 ਕਰੋੜ ਲੀਟਰ ਧਰਤੀ ਹੇਠੋਂ ਕੱਢਿਆ ਜਾਂਦਾ, ਸਾਡਾ ਪਾਣੀ ਮੁਕਾਇਆ ਜਾ ਰਿਹਾ, ਉਸ ਵਿੱਚ ਕੈਮੀਕਲ ਪਾ ਕੇ, ਜ਼ਹਿਰ ਪਾ ਕੇ, ਜਿੰਨੀਆਂ ਡਾਈਂਗਾਂ ਲੱਗੀਆਂ ਹੋਈਆਂ ਨੇ ਉਹ ਸਾਰੀਆਂ ਪਾਣੀ ਦੀ ਦਰਿਆ 'ਚ ਪਾ ਕੇ ਦੂਹਰੀ ਮਾਰ ਪੈ ਰਹੀ ਆ ਪੰਜਾਬ ਨੂੰ, ਦੂਹਰੀ ਮਾਰ ਪੈ ਰਹੀ ਆ। ਪਛਤਾਓਗੇ, ਚੇਤੇ ਕਰਕੇ ਰੋਇਆ ਕਰੋ ਸਾਡੇ ਵੱਲ ਨੂੰ, ਚੇਤੇ ਕਰਕੇ ਵੀ ਬੰਦੇ ਸਹੀ ਪਿੱਟਦੇ ਸੀ ਓਏ, ਉੱਠ ਖੜਦੇ। ਆ ਸਾਲ ਸਾਲ ਦੇ ਜਵਾਕ ਦੇ ਚੱਕ ਕੇ ਹਸਪਤਾਲਾਂ 'ਚ ਗਏ ਨਾ, ਉਹਦੇ ਮੈਨੂੰ ਯਾਦ ਕਰੋਗੇ ਬੰਦਾ ਸਹੀ ਪਿੱਟਦਾ ਸੀ। ਉਹ ਕਿਹੜਾ ਬੰਦਾ, ਉਹ ਪੰਜਾਬ ਦਾ ਤੰਦਰੁਸਤ ਆ, ਹਰ ਬੰਦੇ ਨੂੰ ਬਿਮਾਰੀ ਚੁੰਬੜ ਗਈ। ਸਾਡੀ ਤਾਂ ਬਦਕਿਸਮਤੀ ਦੇਖੋ, ਮੈਂ ਰਿਪੋਰਟ ਪੜ੍ਹ ਰਿਹਾ ਸੀ ਪਰਸੋਂ ਚੌਥੇ, ਕਹਿੰਦੇ ਜੀ ਗੁਰੂਆਂ ਦੀ ਧਰਤੀ ਆ, ਪੀਰਾਂ ਦੀ ਧਰਤੀ ਆ। ਸਾਡੇ ਵਾਲੇ ਐਂ ਹਿੱਕਾਂ ਚੌੜੀਆਂ ਕਰਦੇ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਆ, ਗੁਰੂ ਨਾਨਕ ਦੇ ਸਿੱਖ ਆ। ਸਭ ਤੋਂ ਵੱਧ ਪੈਸਾ ਟੈਕਸ ਰੈਵਨਿਊ ਪੂਰੇ ਭਾਰਤ ਦੇ ਵਿੱਚੋਂ ਸਭ ਤੋਂ ਵੱਧ ਪੈਸਾ ਰੈਵਨਿਊ ਇਕੱਠਾ ਹੁੰਦਾ ਸ਼ਰਾਬ ਚੋਂ, ਪੰਜਾਬ ਚੋਂ ਹੁੰਦਾ। ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਦੇਖ ਲਓ ਕਿੱਧਰ ਨੂੰ ਹੋ ਤੁਰੇ ਆ। ਚੱਲ ਪਈ ਸਰਪੰਚੀ ਹੁਣ, ਵਜਾਉਣ ਲੱਗ ਗਏ ਕੱਛਾਂ, ਚੱਕਣਗੇ ਕੌਲਾ ਉਹਦੇ ਘਰੇ, ਲਿਆ ਫਿਰ ਦੇ ਹੀ ਬੋਤਲ ਉਹਦੇ ਘਰੇ, ਲਿਆ ਫਿਰ ਤੂੰ ਹੁਣ ਕੀ ਦਿੰਦਾ? ਹੱਦ ਹੋ ਗਈ ਹੈ ਯਾਰ। ਜਿਹੜੀ ਦੁਨੀਆ ਜਾਣਦੀ ਆ ਜਿਹੜੀ ਕੌਮ ਨੂੰ ਕਿ ਕਿਸੇ ਅੱਗੇ ਨੀਵੀਂ ਨਹੀਂ ਪਾਈ, ਕਿਸੇ ਅੱਗੇ ਧੌਣ ਨਹੀਂ ਝੁਕਾਈ, ਉਹ ਅਣਖਾਂ ਵਾਲੀ ਕੌਮ, ਉਹ ਅੱਜ ਦਾਰੂਆਂ ਦੇ ਪਿਆਲਿਆਂ ਤੇ ਡੁੱਲੀ ਜਾਂਦੇ ਆ ਓਏ। ਕਿੱਥੇ ਗਈਆਂ ਉਹ ਤੁਹਾਡੀਆਂ ਅਣਖਾਂ, ਰੜਕਾਂ, ਮੜਕਾਂ ਓਏ? ਗੱਲਾਂ ਵਾਲਿਓ, ਕੱਲੇ ਊਈਂ ਢੋਲ ਵਜਾਉਣ ਵਾਲੇ ਆ, ਕੱਲੇ ਊਈਂ ਪੱਟਾਂ 'ਤੇ ਥਾਪੀਆਂ ਮਾਰਨ ਵਾਲੇ, ਕੀ ਰਹਿ ਗਿਆ ਤੁਹਾਡੇ ਪੱਲੇ ਓਏ? ਦੁੱਖ ਦੀ ਗੱਲ ਆ, ਅਸੀਂ ਜਾ ਕਿੱਧਰ ਨੂੰ ਰਹੇ ਆ? ਹੱਥ ਨਹੀਂ ਦਾ ਮਰਜ਼ੀ ਕੁੰਡਾ ਖੜਕਾ ਲਓ, ਹੁਣ ਡੱਕਾ ਹੀ ਮਿਲਦਾ। 80% ਪੰਜਾਬ ਸ਼ਰਾਬ ਪੀ ਜਾਂਦਾ। ਹੁਣ ਇਹਦੇ ਵੀ ਬਹੁਤਾਂ ਦੇ ਮਿਰਚਾਂ ਲੱਗਣੀਆਂ। ਬਾਹਲੇ ਕਹਿਣਗੇ ਸ਼ਰਾਬ ਤਾਂ ਨਸ਼ੇ ਹੀ ਨਹੀਂ ਕੋਈ। ਲੈ, ਸ਼ਰਾਬ ਨੂੰ ਨਸ਼ੇ ਨਹੀਂ ਮੰਨਦੇ ਵੀ ਚਿੱਟਾ। ਹੁਣ ਉਹ ਜਿਵੇਂ ਇੱਕ ਗਾਉਣ ਵਾਲੇ, ਉਹਦਾ ਗਾਉਣ ਵਾਲੇ ਵੀ ਸਾਡਾ ਸੱਤਿਆਨਾਸ਼ ਕਰਦੇ ਨਾ। ਉਹ ਗਾਉਣ ਵਾਲਾ ਵੀ ਗੀਤ ਜਾ ਗਾਇਆ ਸੀ ਪਿੱਛੇ ਜੇ, ਦਾਰੂ ਦੂਰੂ ਦਾ ਚੱਲ ਜੂ ਚਿੱਟਾ ਨਾ ਪੀਂਦਾ ਹੋਵੇ। ਲੈ, ਦਾਰੂ ਪੀ ਪੀ ਲੀਵਰ ਖਰਾਬ ਕਰ ਲਏ, ਮਰੀ ਜਾਂਦੇ ਹੋ, ਐਕਸੀਡੈਂਟਾਂ 'ਚ ਮਾਰ ਦਿੰਦੇ ਹੋ, ਸਾਰਾ ਸਾਰਾ ਟੱਬਰ ਦਾਰੂ ਪੀ ਗੱਡੀ ਚਲਾਉਣ ਲੱਗ ਜਾਂਦੇ ਹੋ। ਹਲੇ ਕਹਿੰਦਾ ਦਾਰੂ ਨਸ਼ੇ ਹੀ ਨਹੀਂ ਕੋਈ, ਚੱਲ ਜੂ ਦਾਰੂ ਦਾ। ਕਹਿੰਦੇ ਮੁੰਡਾ ਦਾਰੂ ਕੋਈ ਗੱਲ ਨਹੀਂ ਪੀ ਲੈ। ਔਰ ਨੌਜਵਾਨ ਮੁੰਡੇ ਮੈਂ ਦੇਣਾ 20-20 ਸਾਲ ਦੇ ਕਈ ਵਾਰੀ ਸੜਕਾਂ ਤੇ ਮਿਲ ਜਾਂਦੇ ਆ। ਉੱਥੇ ਗੱਡੀ ਖੜਾਈ ਹੁੰਦੀ ਆ, ਮੂਹਰਲੇ ਪਾਸੇ ਬਾਹਰ ਦੇ ਗੱਡੀ ਬੋਤਲ ਰੱਖੀ ਹੁੰਦੀ ਆ, ਖੜੇ ਸੜਕ ਤੇ ਹੀ ਪੀ ਜਾਂਦੇ ਹੁੰਦੇ ਆ। ਆਹ ਹਾਲਾਤ ਬਣੇ ਖੜੇ ਸਾਡੇ ਯਾਰ, ਕਿੱਧਰ ਨੂੰ ਹੋ ਤੇਰੇ ਅਸਲ ਬਾਈ। ਬਹੁਤ ਵੱਡੀਆਂ ਸਾਜ਼ਿਸ਼ਾਂ ਪੰਜਾਬ ਦੇ ਨਾਲ ਜਿਹੜੀਆਂ ਰਚੀਆਂ ਜਾ ਰਹੀਆਂ, ਤੁਹਾਡੀ ਜਵਾਨੀ ਨੂੰ ਨਸ਼ਿਆਂ ਨਾਲ ਖਤਮ ਕਰਕੇ ਪ੍ਰਵਾਸ ਇੱਥੋਂ ਕਰਾਇਆ ਜਾ ਰਿਹਾ ਤੁਹਾਡਾ, ਤੁਹਾਡੇ ਪ੍ਰਵਾਸੀਆਂ ਗੈਰ ਪੰਜਾਬੀਆਂ ਦੇ ਕਬਜ਼ੇ ਹੋ ਰਹੇ ਨੇ ਪੰਜਾਬ ਦੇ ਉੱਤੇ। ਆ ਇੱਥੇ ਲੁਧਿਆਣੇ ਦੇ ਵਿੱਚ ਮਨੋਜ ਹੀਰਾ ਪੱਤਰਕਾਰ ਇੱਕ, ਉਹਨੇ ਕੀ ਬੋਲਿਆ ਬਾਈ? ਉਹਨੇ ਕੀ ਆਇਆ ਗੁਨਾਹ ਕਰਤਾ? ਉਹਦੇ ਪਰਚਾ ਕੀ ਦਿੱਤਾ? ਦੰਗੇ ਭੜਕਾਉਣ ਦਾ। ਉਹਨੇ ਇੱਕ ਪੋਸਟ ਪਾਈ ਆ ਕਿ ਭਈਆ ਜੀ ਸਰਪੰਚ ਬਣ ਰਹੇ ਨੇ, ਭਈਆ ਜੀ ਆਪਣੇ ਬੰਦਿਆਂ ਦੇ ਕਾਗਜ਼ ਭਰਾ ਰਹੇ ਨੇ। ਉਹ ਇੰਨੀ ਗੱਲ ਤੇ ਚੱਕ ਕੇ ਤੁਸੀਂ ਪਰਚਾ ਦੇਤਾ, ਉਹ ਵੀ ਦੰਗੇ ਭੜਕਾਉਣ ਦਾ। ਜਿਹੜਾ ਬੰਦਾ ਸ਼ਰੇਆਮ ਇਹ ਗੱਲ ਕਹਿ ਰਿਹਾ ਕਿ ਯੂਪੀ ਬਿਹਾਰ ਮੈਂ ਜੇ ਹਾਲ ਕਰ ਦੇਂਗੇ, ਉਹ ਹਾਲ ਕਰ ਦੇਂਗੇ, ਉਹਦਾ ਕੀ ਹਾਲ ਬਈ? ਉਹਦੇ ਕੋਈ ਕਾਰਵਾਈ ਨਹੀਂ। ਰੱਬ ਦਾ ਵਾਸਤਾ ਪੰਜਾਬੀਓ, ਇਕੱਠੇ ਹੋ ਜਾਓ। ਆਹ ਮਾਲੀ ਨਾਲ ਕੀ ਕੀਤਾ? ਜ਼ਬਾਨਬੰਦੀ ਹੈ ਇਹ। ਆ ਸਾਰੇ ਇੱਥੇ ਪਿੱਟਦੇ ਫਿਰਦੇ ਹੁੰਦੇ ਆ ਕੇਜਰੀ ਤੇ ਆ ਭਗਵੰਤ ਵਰਗੇ, ਮੋਦੀ ਜ਼ਬਾਨਬੰਦੀ ਕਰਦਾ, ਤੁਸੀਂ ਕਰਦੇ ਹੋ। ਐਡਾ ਬੜਾ ਥ੍ਰੈਟ ਸੀ, ਮਾਲੀ ਅੱਤਵਾਦੀ ਸੀ, ਲਈ ਫਿਰਦਾ ਸੀ AK-47, ਚੱਕ ਕੇ ਉਹਦੇ ਪਰਚਾ ਦੇ ਕੇ ਅੰਦਰ ਦੇਤਾ। ਉਹ ਚੱਕ ਕੇ ਮੁੰਡੇ NSA ਲਾ ਕੇ ਡਿਬਰੂਗੜ੍ਹ ਸਿੱਟ ਤੇ। ਅੱਜ ਤੁਸੀਂ ਕੀ ਡਰਾਮਾ ਹੋਇਆ ਇੱਥੇ? ਕੱਲ ਦਾ DCP ਕਹਿ ਰਿਹਾ ਲੁਧਿਆਣੇ ਦਾ ਸਾਡੇ ਬੰਦਿਆਂ ਨੂੰ ਬੁਲਾ ਕੇ ਕਿ ਉੱਥੇ ਨਹੀਂ ਅਸੀਂ ਤੁਹਾਡੀ ਪ੍ਰੈਸ ਕਾਨਫਰੰਸ ਹੋਣ ਦੇਣੀ। ਲੈ, ਅੱਜ ਇੱਥੇ SP ਆ ਗਿਆ, DSP ਆ ਗਿਆ, SHO ਆ ਗਏ, ਲੈ ਕੇ ਡਾਂਗਾਂ ਸੈਂਕੜੇ ਬੰਦੇ ਖੜੇ ਕਰਤੇ ਆਲੇ ਦੁਆਲੇ। ਕਿਉਂ ਬਈ? ਉਹ ਚਿੱਟਾ ਉਹ ਤੋਂ ਫੜਿਆ ਨਹੀਂ ਜਾਂਦਾ, ਰੋਜ਼ ਕਤਲ ਹੁੰਦੇ ਉਦੋਂ ਫੜੇ ਨਹੀਂ ਜਾਂਦੇ, ਲੁੱਟਾਂ ਹੁੰਦੀਆਂ ਫੜਿਆ ਨਹੀਂ ਜਾਂਦਾ। ਤੁਹਾਡੀ ਪੁਲਿਸ ਸ਼ਰੇਆਮ ਉਹਦੇ ਖਰੜ CIA staff ਦੇ ਵਿੱਚ ਬਿਠਾ ਕੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਂਦੀ ਹੈ। ਤੇ ਅਸੀਂ ਜੇ ਕੋਈ ਨੇਕੀ ਦਾ ਕੰਮ ਕਰ ਰਹੇ ਹਾਂ, ਜ਼ਹਿਰਾਂ ਦੀ ਗੱਲ ਕਰ ਰਹੇ ਹਾਂ ਵੀ ਜ਼ਹਿਰਾਂ ਨਹੀਂ ਪੈਣ ਦੇਣੀਆਂ ਪਾਣੀ 'ਚ, ਕਹਿੰਦੇ ਨਾ ਨਾ, ਪੁਲ ਥੱਲੇ, ਸੜਕ ਤੇ ਨਹੀਂ ਆ, ਪੁਲ ਥੱਲੇ ਖੜੇ ਆ। ਸੜਕ ਵਿਚਾਲਾ ਸੜਕ ਨਹੀਂ ਰੋਕਣੀ ਸੀ, ਨਾ ਜਾਮ ਲਾਉਣਾ ਸੀਗਾ। ਉਹ ਕਹਿੰਦੇ ਅਸੀਂ ਪ੍ਰੈਸ ਕਾਨਫਰੰਸ ਵੀ ਨਹੀਂ ਹੋਣ ਦੇਣੀ। ਆਹ ਗੁੰਡਾਗਰਦੀ ਆ ਧੱਕਾ ਚਾਹੀਏ ਯਾਰ। ਐ ਜ਼ਬਾਨਾਂ ਬੰਦ ਕਰ ਰਹੇ ਆ। ਕਿਹਦੀ ਕਿਹਦੀ ਜ਼ਬਾਨ ਬੰਦ ਕਰ ਦਿਓਗੇ? ਐ ਨਹੀਂ ਹੋਣੀਆਂ। ਆਵਾਂਗੇ, 3 ਤਰੀਕ ਦਾ ਐਲਾਨ ਆ, ਉਦੋਂ ਪਹਿਲਾਂ ਪੂਰੇ ਪੰਜਾਬ 'ਚ ਜਾਵਾਂਗੇ ਬਾਈ।
ਲੋਕਾਂ ਨੂੰ ਲਾਮਬੰਦ ਕਰਾਂਗੇ। ਅਸੀਂ ਚਾਹੁੰਦੇ ਹਾਂ ਇਹਦਾ ਪੱਕਾ ਹੱਲ, ਇਹਨੂੰ ਪੱਕਾ ਜੂੜ ਪਵੇ। ਕੱਲੀ ਲਾਲਾ ਲਾਲਾ ਹੋ ਕੇ ਰੌਲਾ ਪੈ ਕੇ ਨਾ ਮਸਲਾ ਦਾ ਹੱਲ ਨਹੀਂ ਹੋਣਾ। ਇਹ 3 ਦਸੰਬਰ ਨੂੰ ਤਿਆਰ ਰਹੋ, ਜਮਾ ਚਿੱਟੇ ਦਿਨ ਆ ਕੇ ਬੰਨ ਮਾਰਾਂਗੇ। ਇਹ ਪਰਚੇ ਦੇ ਦੇਣ, ਡਾਂਗਾਂ ਮਾਰਨ, ਜੇਲ੍ਹਾਂ 'ਚ ਬੰਦ ਕਰ ਦੇਣ, ਜੋ ਮਰਜ਼ੀ ਕਰਨ, ਹੁਣ ਇਹ ਕੰਮ ਬਰਦਾਸ਼ਤ ਨਹੀਂ ਹੋਣਾ।
ਕੱਲ੍ਹ ਇੰਡਸਟਰੀ ਵਾਲਿਆਂ ਨੇ ਇੱਥੇ ਮੀਟਿੰਗ ਕੀਤੀ ਹੈ ਇੱਕ, ਉਹਨਾਂ ਨੇ ਕਿਹਾ ਕਿ ਸਾਨੂੰ ਜੋ ਹੈ ਬੁੱਢੇ ਨਾਲੇ ਸਾਫ਼ ਕਰਨ ਦਾ ਪ੍ਰੋਜੈਕਟ ਦਿੱਤਾ ਜਾਵੇ, ਅਸੀਂ ਕਰ ਦਾਂਗੇ, ਕਿਉਂਕਿ ਸਰਕਾਰਾਂ ਨੇ ਕੁਝ ਕੀਤਾ ਨਹੀਂ ਤੱਕ।
<laughs>
ਨਾਲੇ ਉਹਨਾਂ ਨੇ ਹਿਸਾਬ ਕਿਤਾਬ ਵੀ ਮੰਗਿਆ ਪੁਰਾਣਾ ਜਿਹੜਾ।
ਉਹ ਗੱਲ ਹੋਈ ਖੜੀ ਆ, ਕਾਤਲ ਕਹਿੰਦਾ ਮੈਨੂੰ ਜੱਜ ਬਣਾ ਦਿਓ, ਲੈ ਮੈਂ ਇਨਸਾਫ ਕਰੂੰਗਾ। ਬੰਦਾ ਮਾਰਨ ਵਾਲਾ ਹੀ ਕਹਿੰਦਾ ਮੈਂ ਹੀ ਇਨਸਾਫ ਕਰੂੰ, ਮੈਨੂੰ ਬਿਠਾਓ ਜੱਜ ਦੀ ਕੁਰਸੀ ਤੇ। ਉਹ ਤੁਸੀਂ ਪਾ ਕੇ ਜ਼ਹਿਰਾਂ, ਤੁਸੀਂ ਹਜ਼ਾਰਾਂ ਬੰਦਿਆਂ ਦੇ ਕਾਤਲ ਹੋ, ਤੁਸੀਂ ਇਨਸਾਫ ਕਰੋਗੇ? ਉਹ ਇੰਨੀ ਗੱਲ ਨਹੀਂ ਕਹਿ ਰਹੇ, ਉਹ ਧਮਕੀ ਵੀ ਦੇ ਰਹੇ ਆ ਕਿ ਪੰਜਾਬ ਛੱਡ ਜਾਂਗੇ। ਬਲੈਕਮੇਲ ਕਰ ਰਿਹਾ ਲੋਕਾਂ ਨੂੰ, ਪੰਜਾਬ ਨੂੰ, ਸਰਕਾਰ ਨੂੰ ਵੀ ਜੇ ਜ਼ਹਿਰ ਪੈਣੀ ਬੰਦ ਕੀਤੀ ਪੰਜਾਬ ਛੱਡ ਜਾਂਗੇ। ਇਹਨਾਂ ਦੇ 302 ਦਾ ਪਰਚਾ ਹੋਣਾ ਚਾਹੀਦਾ ਕਤਲ ਦਾ। ਸਮੂਹਕ ਤੌਰ ਤੇ ਹਜ਼ਾਰਾਂ ਕਤਲ ਕਰਦੇ, ਅੱਜ ਤੋਂ 40 ਸਾਲ ਦੇ ਜ਼ਹਿਰਾਂ ਪਾ ਰਹੇ ਆ ਪਾਣੀ 'ਚ ਇਹ।
ਤੇ ਕੀ ਕੀ ਹੁਣ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਕਿ 3 ਤਰੀਕ ਨੂੰ ਲੱਗ ਰਿਹਾ ਕਿ ਪ੍ਰਸ਼ਾਸਨ ਤੁਹਾਨੂੰ ਇਹ ਕਾਰਵਾਈ ਕਰਨ ਦੇਗਾ?
ਇਹ ਯਾਰ ਕਮਾਲ ਆ, ਅਸੀਂ ਗਲਤ ਕੀ ਕਰ ਰਹੇ ਹਾਂ? ਸਾਨੂੰ ਜਵਾਬ ਦੇਣ। ਅਸੀਂ ਸੀਪੀ ਲੁਧਿਆਣੇ ਕੋਲੇ ਗਏ, ਅਸੀਂ ਐਸਐਚਓ ਟਿੱਬੇ ਕੋਲੇ ਗਏ, ਉਹ ਕਾਨੂੰਨ ਲੈ ਕੇ ਗਏ, ਉਹ ਆਰਡਰ ਲੈ ਕੇ ਗਏ, ਸਰਕਾਰ ਦੇ ਆਰਡਰ, ਐਨਜੀਟੀ ਦੇ ਆਰਡਰ, ਸੈਂਟਰ ਬੋਰਡ ਦੇ ਆਰਡਰ, ਪੰਜਾਬ ਬੋਰਡ ਦੇ ਆਰਡਰ, ਵੀ ਆਹ ਆਰਡਰਾਂ ਦੇ ਵਿੱਚ ਬਕਾਇਦਾ ਲਿਖਤਾ ਵੀ ਇਹ ਬੰਦ ਕਰੋ। ਤੁਸੀਂ ਟਰੀਟ ਕਰਕੇ ਪਾਣੀ ਸਾਫ਼ ਕਰਕੇ ਵੀ ਦਰਿਆ 'ਚ ਨਹੀਂ ਪਾ ਸਕਦੇ, ਗੈਰ ਕਾਨੂੰਨੀ ਆ, ਬੰਦ ਕਰੋ, ਫੌਰੀ ਬੰਦ ਕਰੋ। ਇਹ ਸਰਕਾਰ ਦੇ ਹੁਕਮ ਆ ਜਨਾਬ, ਲਾਗੂ ਕਰਾ ਦਿਓ। ਉਹ ਕੋਈ ਨਹੀਂ, ਉਧਰ ਨੂੰ ਡਾਂਗਾ ਨਹੀਂ ਚੱਕਦੇ, ਨੂੰ ਚੁੱਪ ਨੇ। ਇਹ ਤਾਂ ਡਾਂਗਾ ਲੈ ਕੇ ਆ ਗਏ ਕਿ ਪੀਸੀ ਨਹੀਂ ਹੋਣ ਦੇਣੀ।
ਹੁਣ ਕੀ ਲੋਕਾਂ ਨੂੰ ਕੀ ਅਪੀਲ ਕਰੋਗੇ, ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਇੱਕੋ ਹੀ ਅਪੀਲ ਆ, ਜਿਹੜੇ ਕਹਿੰਦੇ ਆ ਮੈਂ ਕੀ ਲੈਣਾ, ਜਵਾਕ ਪਾਲਦਾ, ਮੈਂ ਤਾਂ ਕਬੀਲਦਾਰ ਆ। ਤੁਹਾਡੇ ਜਵਾਕਾਂ ਨੇ ਬਾਈ, ਰੱਬ ਮੈਂ ਕਰੇ, ਪਰਮਾਤਮਾ ਕਰੇ ਲੰਮੀਆਂ ਉਮਰਾਂ ਬਖਸ਼ਣ, ਤੁਹਾਡੇ ਜਵਾਕਾਂ ਨੇ ਬਚਣਾ ਨਹੀਂ ਬਾਈ, ਯਾਦ ਰੱਖਿਓ। ਇਹ ਜ਼ਹਿਰਾਂ ਪਿਆ ਕੇ ਮਾਰ ਦੇਣਗੇ। ਓਏ ਗੱਲ ਅਮੀਰ ਜਾਂ ਗਰੀਬ ਦੀ ਨਹੀਂ ਆ, ਗੱਲ ਸ਼ਹਿਰੀ ਪੇਂਡੂ ਦੀ ਨਹੀਂ ਆ, ਗੱਲ ਇੱਥੇ ਕੋਈ ਇਹ ਨਹੀਂ ਵੀ ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਗੱਲ ਇਹ ਨਹੀਂ ਆ। ਗੱਲ ਆ ਇੱਥੇ ਵੀ ਤੁਸੀਂ ਪਾਣੀ ਹਰ ਇੱਕ ਨੇ ਪੀਣਾ। ਗੁਰਬਾਣੀ ਕਹਿੰਦੇ ਆ ਪਹਿਲਾ ਪਾਣੀ ਜੀਉ ਹੈ ਜਿਤ ਤਰਿਆ ਸਭ ਕੋਈ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਪਾਣੀ ਆ ਤਾਂ ਜੀਵਨ ਆ। ਉਹ ਪਾਣੀ ਬਿਨਾਂ ਆ ਪੁਲਿਸ ਵਾਲੇ ਡਾਂਗਾ ਲੈ ਕੇ ਆ ਕੇ ਪਾਣੀ ਨਹੀਂ ਪੀਂਦੇ, ਭਗਵੰਤ ਪਾਣੀ ਨਹੀਂ ਪੀਂਦਾ, ਹੁਣ ਪਿਆ ਹਸਪਤਾਲ, ਮੇਰਾ ਲੀਵਰ ਖਰਾਬ ਹੋ ਗਿਆ। ਕੋਈ ਉਹੀ ਪਾਣੀ ਜਿਹਦੀ ਸ਼ਰਾਬ ਬਣਦੀ ਆ, ਜਿਹਨੂੰ ਪੀ ਰਿਹਾ, ਉਹਨੇ ਤਾਂ ਲੀਵਰ ਖਰਾਬ ਕਰਤਾ। ਉਹੀ ਪਾਣੀ 'ਚ ਖਬਰਾਂ ਜ਼ਹਿਰ ਆ ਗਈ ਹੋਵੇ। ਇੱਕ ਵਾਰੀ ਮੈਂ ਇੱਕ ਜਿਹੜਾ ਬੰਦਾ ਕਹਿੰਦਾ ਇਹ ਗਲਤ ਬੋਲ ਰਿਹਾ, ਉਸ ਬੰਦੇ ਨੂੰ ਪਾਣੀ ਨਹੀਂ ਪਿਆਉਣਾ ਆਪਾਂ ਉਹ ਬੁੱਢੇ ਦਰਿਆ ਦਾ। ਇੱਕ ਵਾਰੀ ਤਾਜਪੁਰਾ ਰੋਡ ਦੇ ਉੱਤੇ ਜੇਲ੍ਹ ਦੇ ਕੋਲੇ ਉਹਦਾ ਮੰਜਾ ਢਾਹ ਦਿਓ। ਸਾਡੇ ਮੁੱਖ ਮੰਤਰੀ ਨੂੰ ਲਿਆਓ, ਮੰਜਾ ਢਾਹ ਕੇ 2 ਦਿਨ। ਜਿਹੜਾ ਕਹਿੰਦਾ ਹੋਏਗਾ ਮੈਂ ਤਾਂ ਜੀ ਫੀਟਰ ਮੂਹਰੇ ਜੀ ਮੱਛਰਦਾਨੀ ਲਾ ਕੇ ਪੈਂਦਾ ਹੁੰਦਾ ਸੀ, ਆ ਜਾ ਇੱਥੇ ਪਾਈਏ, ਮੱਛਰਦਾਨੀ ਲਾ ਦਾਂ, ਕੋਈ ਮੱਛਰ ਨਹੀਂ ਲੜਦਾ। ਉਹ ਪਾਣੀ ਸੁੰਘ ਕੇ ਹੀ ਤੁਸੀਂ, ਪਰਮਾਤਮਾ ਮੈਂ ਕਹਿੰਦਾ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਅਸੀਂ ਕੋਈ ਬਦਦੁਆ ਨਹੀਂ ਕਰਦੇ, ਉਹ ਪਾਣੀ ਸੁੰਘ ਕੇ ਮਰ ਜਾਓਗੇ ਓਏ, ਜਾਂ ਲੋਕ ਪੀ ਕੇ ਮਰ ਰਹੇ।
ਸੋ ਇਸ ਕਰਕੇ ਐਲਾਨ ਆ, 3 ਤਰੀਕ ਨੂੰ ਲੋਕੋ ਪੈਰ ਜੁੱਤੀ ਨਾ ਪਾਇਓ। ਨੰਗੇ ਚਿੱਟੇ ਦਿਨ ਜਿੱਥੋਂ ਇਹ ਜ਼ਹਿਰਾਂ ਪੈਂਦੀਆਂ, 9 ਕਰੋੜ ਲੀਟਰ ਪਾਣੀ ਇੱਕ ਦਿਨ ਦਾ ਪੈਂਦਾ, ਉਹ ਬੰਦ ਕਰਾਂਗੇ। ਨਹੀਂ ਤੁਸੀਂ ਉੱਠਣਾ, ਅਸੀਂ ਤਾਂ ਬਈ ਆਵਾਂਗੇ, ਤੁਹਾਡੀ ਮਰਜ਼ੀ ਆ। ਫਿਰ ਉਹਦੇ ਨਾਲ ਮੁੜ ਕੇ ਰੌਲਾ ਪਾਇਓ। ਲੜਨ ਵਾਲੇ ਬੰਦੇ ਹੌਲੀ ਹੌਲੀ ਇਹ ਸਰਕਾਰਾਂ ਨੇ ਖਤਮ ਕਰ ਦੇਣੇ ਆ। ਤੁਸੀਂ ਬੈਠੇ ਘਰਾਂ 'ਚ ਤੁਹਾਨੂੰ ਮਾਰ ਦੇਣਗੇ ਬਾਈ। ਤਿਆਰ ਰਹੋ, ਪਹੁੰਚਾਂਗੇ ਬਾਈ 3 ਨੂੰ।
ਤੇ 3 ਦਸੰਬਰ ਨੂੰ ਅਸੀਂ ਇਹਨੂੰ ਸ਼ਰੇਆਮ ਬੰਦ ਕਰਾਂਗੇ ਆ ਕੇ, ਜਿਹਨੂੰ ਇਹ ਖੁਦ ਕਹਿ ਚੁੱਕੇ ਨੇ, ਆਰਡਰ ਦੇ ਚੁੱਕੇ ਨੇ ਕਿ ਅਸੀਂ ਬੰਦ ਕਰਨਾ ਹੈ। ਤਾਂ ਹੀ ਅਸੀਂ ਇਹਨੂੰ ਪੋਸਟਪੋਨ ਕੀਤਾ, ਨਹੀਂ ਤਾਂ ਅਸੀਂ ਬੰਦ ਕਰ ਦੇਣਾ ਸੀ, ਬੰਨ ਮਾਰ ਦੇਣਾ ਸੀ। ਅਸੀਂ ਉਹਦੀ ਰਿਹਰਸਲ ਵੀ ਕਰ ਲਈ ਸੀ। ਹੁਣ ਪੰਜਾਬ ਸਰਕਾਰ ਖੁਦ ਕਹਿ ਚੁੱਕੀ ਹੈ ਅਸੀਂ ਬੰਦ ਕਰਾਂਗੇ, ਤਾਂ ਅਸੀਂ ਕਹਿ ਰਹੇ ਹਾਂ ਫਿਰ ਕਰ ਦਿਓ। ਨਹੀਂ ਤਾਂ ਇਹਨਾਂ ਨੇ ਕਹਿਣਾ ਸੀ ਇਹ ਪਬਲਿਸਿਟੀ ਭਾਲਦੇ ਨੇ, ਅਸੀਂ ਕਿਹਨੂੰ ਨੋਟਿਸ ਦੇ ਚੁੱਕੇ, ਬੰਦ ਕਰਤਾ ਇਹਨਾਂ ਨੇ। ਅਸੀਂ ਕਹਿ ਰਹੇ ਚੱਲ ਤੁਸੀਂ ਕਰ ਦਿਓ, ਅਸੀਂ ਨਹੀਂ ਕਰਦੇ, ਅਸੀਂ ਤਾਂ ਰਿਹਰਸਲ ਵੀ ਕਰ ਲਈ ਸੀ, ਤੁਸੀਂ ਕਰ ਲਓ। ਤੇ ਜੇ ਨਹੀਂ ਕਰਨਗੇ 2 ਮਹੀਨੇ ਤੱਕ ਵੀ, ਤਾਂ ਫਿਰ ਭਾਈ ਅਸੀਂ ਚਿੱਟੇ ਦਿਨ ਆ ਕੇ 3 ਦਸੰਬਰ ਨੂੰ ਇਹਨੂੰ ਬੰਦ ਕਰਾਂਗੇ। ਜਮਾਲਪੁਰ ਜਗ੍ਹਾ ਜਿਹੜਾ ਫੋਕਲ ਪੁਆਇੰਟ ਵਾਲਾ ਤੇ ਤਾਜਪੁਰ ਰੋਡ ਵਾਲਾ ਤੁਹਾਡਾ CSTP ਚੋਂ 9 ਕਰੋੜ ਲੀਟਰ ਪਾਣੀ ਨਿਕਲਦਾ, ਉਹਨੂੰ ਬੰਦ ਕਰਾਂਗੇ।
ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਇਜਾਜ਼ਤ ਦੇ ਕਿਉਂਕਿ ਅੱਜ ਹੀ
ਇਜਾਜ਼ਤ ਕਿਹਨੇ ਲੈਣੀ ਹੈ? ਇਹ ਜੇ ਕੰਮਾਂ 'ਚ ਇਜਾਜ਼ਤ ਲਈ ਜਾਂਦੀ ਹੈ? ਲੋਕਾਂ ਨੂੰ ਆਵਾਹਨ ਕਰਤਾ, ਜਾ ਕੇ ਬੰਦ ਕਰ ਦਿਆਂਗੇ। ਇਹ 'ਚ ਕਿਹੜੀ ਗੱਲ ਦੀ ਇਜਾਜ਼ਤ ਹੈ? ਗੈਰ ਕਾਨੂੰਨੀ ਉਹ ਹੈ ਜਾਂ ਅਸੀਂ ਹੈ?
ਜਿਵੇਂ ਅੱਜ ਤੁਹਾਨੂੰ ਰੋਕਿਆ ਗਿਆ ਤਾਂ ਅੱਗੇ ਵੀ
ਅਸੀਂ ਰੋਕੀ ਜਾਣਾ, ਅਸੀਂ ਰੁਕੇ ਹਾਂ, ਅਸੀਂ ਤਾਂ ਕਰ ਲਈ ਪ੍ਰੈਸ ਕਾਨਫਰੰਸ, ਕਰਨੀ ਸੀ ਕਰ ਲਈ, ਆਹੀ ਕਰਨੀ ਸੀ ਕਰ ਲਈ ਨਾ, ਕਰ ਲਓ, ਫੜ ਲਓ। ਅਸੀਂ ਰੋਕਿਆ ਸੀ ਕਿਸੇ ਨੂੰ? ਨਾ ਫੜੋ, ਫੜ ਲਾ ਫੜ ਲਓ, ਨਹੀਂ ਫੜਨਾ ਨਾ ਫੜੋ। ਅਸੀਂ ਜੋ ਕਰਨਾ ਕਰ ਰਹੇ ਹਾਂ, ਕਰਾਂਗੇ। ਲੋਕ ਭਲਾਈ ਲਈ ਹੈ। ਜੇ ਤੁਸੀਂ ਇਹਨੂੰ ਗੁਨਾਹ ਮੰਨਦੇ ਤਾਂ ਮੰਨੀ ਜਾਓ।